ਜਮਾਤ ਚੌਥੀ, ਵਿਸ਼ਾ ਗਣਿਤ, ਅਭਿਆਸ 2.3। 1198, 1296 ਅਤੇ 796 ਦਾ ਜੋੜਫਲ ਪਤਾ ਕਰੋ। 7693 ਅਤੇ 4566 ਦਾ ਅੰਤਰ ਪਤਾ ਕਰੋ। ਇੱਕ ਪੱਖੇ ਦਾ ਮੁੱਲ 1467 ਰੁਪਏ ਹੈ ਅਤੇ ਇੱਕ ਕੂਲਰ ਦਾ ਮੁੱਲ 2275 ਰੁਪਏ ਹੈ। ਦੋਵਾਂ ਨੂੰ ਖਰੀਦਣ ਲਈ ਕਿੰਨੀ ਰਾਸ਼ੀ ਦੀ ਲੋੜ ਪਵੇਗੀ? ਪੱਖੇ ਦਾ ਮੁੱਲ 1467 ਰੁਪਏ ਅਤੇ ਕੂਲਰ ਦਾ ਮੁੱਲ 2275 ਰੁਪਏ ਦਿੱਤਾ ਹੈ। ਦੋਵਾਂ ਨੂੰ ਖਰੀਦਣ ਲਈ ਜਿੰਨੀ ਰਾਸ਼ੀ ਦੀ ਲੋੜ ਪਏਗੀ ਪਤਾ ਕਰਨ ਲਈ 1467 ਅਤੇ 2275 ਦਾ ਜੋੜ ਕਰਦੇ ਹਾਂ। ਇਸ ਤਰ੍ਹਾਂ ਦੋਵਾਂ ਵਸਤੂਆਂ ਨੂੰ ਖਰੀਦਣ ਲਈ 3742 ਰੁਪਏ ਦੀ ਲੋੜ ਪਵੇਗੀ। ਕਰਨ ਕੋਲ 9080 ਰੁਪਏ ਸਨ। ਉਸ ਨੇ 3705 ਰੁਪਏ ਦੇ ਕੱਪੜੇ ਖਰੀਦ ਲਏ। ਉਸ ਕੋਲ ਕਿੰਨੀ ਰਕਮ ਬਾਕੀ ਰਹਿ ਗਈ? ਕਰਨ ਕੋਲ 9080 ਰੁਪਏ ਸਨ। ਉਸ ਨੇ ਕੱਪੜਿਆਂ ਨੂੰ ਖਰੀਦਣ ਤੇ 3705 ਰੁਪਏ ਖਰਚ ਕਰ ਦਿੱਤੇ। ਉਸ ਕੋਲ ਬਾਕੀ ਰਕਮ ਪਤਾ ਕਰਨ ਲਈ 9080 ਵਿੱਚੋਂ 3705 ਨੂੰ ਘਟਾਉਂਦੇ ਹਾਂ। ਇਸ ਤਰ੍ਹਾਂ ਕਰਨ ਕੋਲ 5375 ਰੁਪਏ ਬਾਕੀ ਬਚ ਗਏ। ਇੱਕ ਸਕੂਲ ਦੀ ਲਾਇਬ੍ਰੇਰੀ ਵਿੱਚ 3115 ਪੁਸਤਕਾਂ ਪੰਜਾਬੀ ਦੀਆਂ, 2876 ਪੁਸਤਕਾਂ ਗਣਿਤ ਦੀਆਂ, 976 ਪੁਸਤਕਾਂ ਅੰਗਰੇਜ਼ੀ ਦੀਆਂ ਹਨ। ਲਾਇਬ੍ਰੇਰੀ ਵਿੱਚ ਕੁੱਲ ਕਿੰਨੀਆਂ ਪੁਸਤਕਾਂ ਹਨ?
ਲਾਇਬ੍ਰੇਰੀ ਵਿੱਚ ਪੰਜਾਬੀ ਦੀਆਂ 3115 ਪੁਸਤਕਾਂ, ਗਣਿਤ ਦੀਆਂ 2876 ਪੁਸਤਕਾਂ ਤੇ ਅੰਗਰੇਜ਼ੀ ਦੀਆਂ 976 ਪੁਸਤਕਾਂ ਹਨ। ਲਾਇਬ੍ਰੇਰੀ ਦੀਆਂ ਕੁੱਲ ਪੁਸਤਕਾਂ ਪਤਾ ਕਰਨ ਲਈ ਇਹਨਾਂ ਦਾ ਜੋੜ ਕਰਦੇ ਹਾਂ। ਇਸ ਤਰ੍ਹਾਂ ਲਾਇਬ੍ਰੇਰੀ ਵਿੱਚ ਕੁੱਲ 6967 ਪੁਸਤਕਾਂ ਹਨ। ਦੋ ਸੰਖਿਆਵਾਂ ਦਾ ਜੋੜ 9030 ਹੈ। ਜੇਕਰ ਇੱਕ ਸੰਖਿਆ 2141 ਹੋਵੇ ਤਾਂ ਦੂਜੀ ਸੰਖਿਆ ਪਤਾ ਕਰੋ। ਦੋ ਸੰਖਿਆਵਾਂ ਦਾ ਜੋੜ 9030 ਦਿੱਤਾ ਹੈ ਅਤੇ ਇੱਕ ਸੰਖਿਆ 2141 ਦਿੱਤੀ ਹੈ। ਦੂਜੀ ਸੰਖਿਆ ਪਤਾ ਕਰਨ ਲਈ 9030 ਵਿੱਚੋਂ 2141 ਨੂੰ ਘਟਾਉਂਦੇ ਹਾਂ। ਇਸ ਤਰ੍ਹਾਂ ਦੂਜੀ ਸੰਖਿਆ 6889 ਹੈ।